ਮੰਗਣਾ ਕਿਸੇ ਨੇ
ਤੇਲ ਸਰੋਂ ਦਾ ਲਿਆਓ ਬਾਈ, ਉਹ ਤਾਂ ਫਿਰ ਤੁਹਾਨੂੰ ਲਿਆਉਣਾ ਪੈਣਾ। ਇੱਥੋਂ ਫੜ ਲਿਓ
ਆ ਤੇਲ ਇਹਨਾਂ ਨਾਲੋਂ ਮਿਲ ਜੂ ਕੁਲਚਿਆਂ ਵਾਲਿਆਂ ਲਵੋਂ। ਆ ਕੁਲਚੇ ਵਾਲਿਆਂ
ਮੜਾ ਜਿਹਾ ਤੇਲ ਤਾਂ ਲਿਆਓ।
ਤੇਲ ਆ, ਤੇਲ ਦਸ ਰੁਪਏ ਵੱਡੀ ਕੋਈ ਲਿਆਈ ਭਰਾ ਕੀ ਕਾਲੀ।
ਦੇਖਿਆ ਦੇਖਿਆ ਉਹ ਕਿਸੇ ਨੇ ਬੱਚਾ ਦੇਖਿਆ?
ਜਦ ਆਪਾਂ ਇਹਨਾਂ ਦਾ ਆਪਣਾ ਤੇਰੇ ਹੈਗਾ ਏ, ਬੱਚਾ ਹੈਗਾ ਏ।
ਹੋਰ ਬਾਈ ਬੱਕਰੀ ਦੇ ਕਹਿੰਦੇ ਬੱਚਾ ਰਹਿ ਗਿਆ ਅੰਦਰ ਮਰਿਆ ਹੋਇਆ। ਤੇਲ ਮੰਗਾਇਆ ਸੀ ਮਾੜਾ ਜਿਹਾ ਘਾਟੀ 'ਚ ਹੱਥ ਪਾ ਕੇ ਦੇਖਦੇ ਆ ਬਈ ਹੈਗਾ ਕਿ ਨਾ। ਮੁ- ਇਹ ਕਹਿੰਦੇ ਦੇਖਿਆ,
ਖੜੀ ਕਰਕੇ ਦੇਖ ਲੈ ਫੜ ਕੇ।
ਮੈਨੂੰ ਤਾਂ ਰੜਕਿਆ ਨਹੀਂ, ਇਹ ਕਹਿੰਦੇ ਬੱਚਾ ਹੈਗਾ।
ਜੇ ਤੇ ਉਹ ਉਹ ਚਮਣ ਕੇ ਲੱਗ ਜਾਂਦਾ।
ਹਾਂ, ਉਹ ਮੋ- ਚਮਕਣ ਲੱਗ ਜਾਂਦਾ ਵੀ ਬੱਚਾ ਹੈ।
ਹੈਗਾ।
ਅਸੀਂ ਆਖੀ ਜਾਣੇ ਤੈਨੂੰ ਕੋਈ ਦੋਸ਼ ਹੀ ਕੋਈ ਨਹੀਂ, ਤੂੰ ਬੱਚਾ ਕੱਢ।
ਬੱਚਾ ਤਾਂ ਕਰ ਦੂੰ ਮੈਂ, ਤੇਲ ਲਿਆ ਮਾੜਾ ਜਿਹਾ।
ਹੈਗਾ ਬੱਚਾ, ਜ਼ੋਰ ਮਾਰਦੀ ਆ ਬੱਕਰੀ।
ਤੇਲ ਤਾਂ ਲਿਆਓ।
ਤੇਲ ਲਿਆਓ ਕਹਿੰਦੇ, ਬੱਕਰੀ ਦਾ ਬੱਚਾ ਕੱਢਾਂਗੇ।
ਜ਼ਹਿਰ ਨਹੀਂ ਬਣਦੀ
ਘੰਟਾ ਡੇਢ ਘੰਟਾ ਹੋ ਗਿਆ ਵਾ ਇੱਕ ਬੱਚਾ ਆਏ ਨੂੰ, ਤੇ ਅਗਲਾ ਬੱਚਾ ਅੰਦਰ ਹੈ ਬੱਕਰੀ ਦੇ।
ਨਾ, ਤੇਲ ਤੋਂ ਬਿਨਾਂ ਨਹੀਂ ਲਾਉਂਦੇ ਉਂਗਲੀ।
ਕੁਛ ਹੁੰਦਾ ਤੇਰੇ
ਨਹੀਂ ਨਹੀਂ,
ਤੇਲ ਲਿਆਂਦਾ ਹੈ।
ਐਵੇਂ ਜ਼ਹਿਰ ਚੜ ਜੇ ਹੱਥ ਦੀ ਯਾਰ।
ਹਾਂ, ਹੱਥ ਦੀ ਜ਼ਹਿਰ ਹੋ ਜਾਂਦੀ ਹੈ।
ਉਹਨੂੰ। ਅੱਛਾ ਲਾ ਦੇ ਫਿਰ, ਬਸ ਬਸ
ਉਹ ਜਾਂਦੇ ਖੜੀ ਦੇਖ ਲਾ।
ਚੱਲ ਬਹਿ ਜਾਂਦੇ ਫਿਰ, ਬੈਠੂ ਛੇ ਨਾਲ ਦੁਬਾਰੇ ਬਹਿ ਜਾਂਦੇ, ਖੜੀ ਹੋ ਕੇ ਦੁਬਾਰੇ ਬਹਿ ਜਾਂਦੇ, ਬੈਠੂਗੀ
ਜ਼ਹਿਰ
ਬੱਚਾ ਉਹ ਵੀ ਭਾਰੀ ਹੈਗਾ।
ਹੈ। ਮੈਨੂੰ ਤਾਂ ਨਹੀਂ ਰੜਕਦਾ
ਰਾਜੂ, ਬੱਚਾ ਹੈਗਾ ਜਦ ਕਹੀ ਜਨੇ ਯਾਰ।
ਹੈਗਾ।
ਹਾਂ, ਸਾਨੂੰ ਪੰਜ ਪੰਜ ਸਾਲ ਹੋ ਗਏ ਐਵੇਂ ਥੋੜੀ ਮੱਥੇ ਬਣਾਉਣੇ ਪਏ ਇਹਨਾਂ ਦੇ ਵਿੱਚੋਂ। ਬੱਚਾ ਹੈਗਾ ਜਦ ਆਖੀ ਜਨੇ ਆ।
ਚੱਲ ਬਹਿ ਜਾਂਦੇ ਬੱਕਰੀ ਨੂੰ, ਮੈਂ ਹੁਣ ਕਰਦਾ ਹੱਥ ਪਾ ਕੇ ਤੈਨੂੰ ਸਾਰਾ ਦੱਸ।
ਨਾ ਬਹਾ ਹੀ ਲੈ ਫਿਰ, ਬਹਾ ਲਾ।
ਨਾ ਨਾ, ਬਹਿ ਜਾਂਦੇ ਬੱਕਰੀ ਨੂੰ ਆਪਦੇ ਆਪ।
ਬੱਕਰੀ ਬੱਕਰੀ ਬਾਹਰ ਲੈ ਰਾਜੂ, ਟਾਈਮ ਟੱਪੀ ਜਾਂਦੇ।
ਬਿਠਾ ਲਓ ਫਿਰ।
ਬਿਠਾ ਲੋ ਹੁਣ, ਘੰਟਾ ਡੇਢ ਘੰਟਾ ਦਾ ਹੋ ਗਿਆ ਹੁਣ।
ਕਾ ਕਿਉਂ ਕਰਦੇ ਆ?
ਘਾਟਾ ਵੀ ਨਹੀਂ ਬੈਠਣਾ।
ਔਰ
ਪਠਿਆ ਫਿਰ
ਉਹ ਬਿਠਾ ਦੇ, ਇਹਦਾ ਕੀ ਪਤਾ ਹੁਣ ਤਾਂ ਘਾਟਾ ਬੱਕਰੀ ਨਾਲ ਬੈਠੇ ਤੂੰ ਖੜਾ ਹੋ ਮੇਰਾ। ਮੈਂ ਬਿਠਾ ਲਓ।
ਜੇਰ ਦਾ ਪਤਾ ਨਹੀਂ, ਇਹਨਾਂ ਨੇ ਕਹਿੰਦੇ ਆਪ ਕੱਢਤੀ।
ਪਿਛਾ ਨੂੰ ਹੋ ਜਾਓ ਬਾਈ। ਬੱਚਾ ਸੀ ਇਹ ਲਓ ਜੀ।
ਇੱਕ ਹੋਰ ਹੈ, ਇੱਕ ਹੋਰ ਹੈ।
ਖੜ ਜਾ ਖੜ ਜਾ ਖੜ ਜਾ ਓਏ, ਕੱਢਾਂਗੇ ਕੱਢਾਂਗੇ, ਖੜ ਜਾ।
ਇੱਕ ਹੀ ਅਸਾਂ ਫੋਨ ਹੀ ਮੈਂ ਆਖਿਆ ਬੱਚੇ ਬੱਚੇ।
ਜਿਉਂਦਾ ਜਿਉਂਦਾ ਜਿਉਂਦਾ।
ਜਿਉਂਦਾ ਹੈ।
ਰਾਜੂ, ਬੱਚਾ ਦੂਜਾ ਕਰ, ਬੱਚਾ ਦੂਜਾ ਕਰ, ਬੱਚਾ ਦੂਜਾ ਕਰ।
ਓਏ ਖੜ ਜਾ ਯਾਰ।
ਪਿੱਛੇ ਨੂੰ ਜਾ ਯਾਰ, ਸੋਚ ਰਿਹਾ ਭਾਈ।
ਉਹ ਨਹੀਂ ਜਾਂਦੇ, ਨਹੀਂ ਇਹਨੂੰ ਨਾ।
ਉਹ ਮੈਲਾ ਵਾਲਾ ਚੱਲ ਪਿਆ,
ਚੱਲ ਵੀ ਆ ਕੀ ਆ ਉਂਗਲੇ ਆਪ ਹੋ ਤੇ ਇਹਨੂੰ ਛੱਡ ਦੇ।
ਉਹ ਨਹੀਂ, ਉਹਦਾ ਪਾਣੀ ਆ ਮੈਲਾ। ਉਹ ਬੱਚਾ ਇੱਕ ਗਲਿਆ ਹੋਇਆ ਨਾਲ ਯਾਰ।
ਖੜਾ ਹੈ।
ਪੱਤ ਲੱਗਿਆ ਹੋਇਆ ਹੋਊਗਾ ਕੋਈ।
ਅੱਛਾ ਉਹਦੇ ਬੱਚਾ ਰਾਜੂ ਮਗਰ ਹੱਥ ਜਾ ਕੇ ਮੁੱਦਾ ਕਰ ਲੈ।
ਉਹ ਇੱਕ ਹੋਰ
ਖੜ ਜਾ ਯਾਰ, ਓਏ ਖੜ
ਉਹ ਆ ਜਾ ਭਾਈ।
ਉਹ ਗਲਿਆ ਬੱਚਾ ਹਨਾ
ਜਾ। ਬੱਕਰੀ ਦੇ ਪੱਤ ਲੱਗਿਆ ਹੋਇਆ ਤੀ ਦੇ ਪੱਤ ਤੀ ਤੈਨੂੰ ਨੇਜੂ।
ਬਾਈ ਜੀ, ਸਾਈਡ ਦੇਖੋ ਸਾਈਡ।
ਆਹ ਦੇਖ ਪੱਤ ਬਾਈ, ਇਹਦਾ ਨਾਮ ਡਾਕਟਰੀ ਹੈ। ਇੱਕ ਮਰਿਆ ਹੋਇਆ ਬੱਚਾ ਪੱਤ ਲੱਗ ਗਿਆ ਬੱਕਰੀ ਦੇ ਅੰਦਰ, ਦੋ ਬੱਚੇ ਸਬੂਤ ਤੇ ਤਿੰਨ ਬੱਕਰੇ, ਤਿੰਨ ਬੱਚੇ ਤੇ ਬੱਕਰੀ ਦੇ ਅੰਦਰ ਜਦ ਪੈਦਾ ਹੋਏ ਨੇ, ਇੱਕ ਬੱਚੇ ਦਾ ਪੱਤ ਲੱਗ ਕੇ ਸੋਕਾ ਪੈ ਗਿਆ।
ਇੱਕ ਤੇ ਰਾਜੂ ਨੇ ਬਾਈ ਕੰਮ ਨੇ। ਸਹੀ ਗੱਲ ਹੈ ਰਾਜੂ।
ਹਾਂਜੀ, ਦੋ ਬੱਕਰੀ ਦੇ ਬੱਚੇ ਸਬੂਤ ਨੇ। ਆਲਾ ਕਹਿੰਦਾ ਵੀ ਆਹ ਕੁਛ ਨਹੀਂ, ਡਾਕਟਰੀ ਡਾਕਟਰ ਵੀ ਦੱਸਦੇ ਨੇ। ਸਾਡਾ ਦੇਸੀ ਬੰਦਿਆਂ ਦਾ ਕੋਰਸ ਹੈ ਇਹ। ਆਹ ਮੂਰਤ ਦੇਖ ਸਕਦੇ ਹੋ। ਮੈਂ ਤਾਂ ਪਰ ਇਹਦੇ ਅੰਦਰ ਹੱਥ ਕਰਨਾ ਨਹੀਂ ਚਾਹੁੰਦਾ ਸੀ, ਆਪਦੀ ਵੀਡੀਓ ਬਣਾਉਂਦਾ ਫਿਰਦਾ ਸੀ ਆਪਦੇ ਮਨੋਂ ਤੁਹਾਨੂੰ। ਤੇ ਬਾਈ ਮੇਰੇ ਮਿੱਤਰ ਤੇ ਕਹਿੰਦੇ ਵੀ ਰਾਜੂ ਤੂੰ ਪੁਰਾਣਾ ਖਿਡਾਰੀ ਹੈ ਜ਼ਰੂਰ ਆ, ਚਲੋ ਮਾਲਕ ਦੀ ਮਿਹਰ ਹੈ, ਮੈਂ ਨਹੀਂ ਹਾਂ, ਉਹ ਮਾਲਕ ਦਾ ਮੇਰੇ ਤੇ ਸਿਰ ਤੇ ਹੱਥ ਆ, ਪਰ ਰਾਜੀ ਖੁਸ਼ੀ ਦੀ ਬੱਕਰੀ ਸਵਾਤੀ ਵਿਚਾਰੀ।
ਚੱਲ ਕੋਈ ਗੱਲ ਨਹੀਂ,
ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਇਹ ਬਚੇ।
ਕੋਈ ਨਹੀਂ ਰਾਜੂ, ਕੋਈ ਨਹੀਂ।
ਬਸ ਆਪੀ ਇਹ ਹੁਣ ਮਾੜਾ ਮਾੜਾ ਕੋਈ ਨਹੀਂ, ਹੌਲੀ ਹੌਲੀ ਕਰ
ਇਹ ਆਪੇ ਜੇ ਜੇਰ ਆਪੇ ਕਰ ਦੋ, ਕੋਈ ਦਿੱਕਤ ਨਹੀਂ।
ਜੇਠ ਆਪੇ ਆ ਜੂ।
ਦੂਗੀ ਇਹ,
ਚਲੋ ਵਧੀਆ ਲੈ ਯਾਰ।
ਬਾ ਹੁਣ ਲੋਟ ਆ ਇਹ।
ਜਿੰਨੀ ਪਾਉਂਦੀ ਆਉਣ ਦੇ।
ਹੈ ਓਕੇ ਬੱਕਰੀ ਯਾਰ, ਤੂੰ ਜਾਈ ਨਾ ਢਾਈ ਸੌ ਕਿਲੋਮੀਟਰ। ਬੋਲੋ ਬੋਲ ਮਿੱਤਰੋ, ਬੋਲੋ ਇਹ ਕੈਸੀ ਧੱਕਾ ਧੱਕਾ ਤੁਸੀਂ ਕਰਦੇ ਹੋ।
ਹਾਂ ਹਾਂ ਸਹੀ ਹੈ। ਮੈਂ ਤੁਹਾਨੂੰ ਪਹਿਲਾਂ ਬਾਈ ਬੱਚਾ ਹੈ, ਬੱਚਾ ਹੈ। ਨਹੀਂ, ਬੱਚਾ ਸਾਰੇ ਆਖੀ
ਮੈਨੂੰ ਪਹਿਲੇ ਯਾਦ ਹੈ ਮੇਰੀ ਬੱਕਰੀ
ਇਹਦਾ ਬੱਚਾ ਮਰਿਆ ਵਾ।
ਕਿਆ ਬਸ ਹੁਣ ਆ ਜੂਗੀ ਜੇਰ,
ਇੱਕ ਗੱਲ ਯਾਦ ਹੈ ਕਿ ਬੱਕਰੀ ਜਿਸ ਬੱਕਰੀ ਤੇ ਮੱਖੀਆਂ ਬਾਵਾਂ ਲੱਗ ਜਾਣਾ ਬੱਕਰੀ ਨੂੰ, ਉਹ ਬੱਕਰੀ ਦੇ ਢਿੱਡ 'ਚ ਪਹਿਲਾਂ ਹੀ ਬੱਚਾ ਮਰ ਜਾਂਦਾ ਸੀ।
ਜੇਠ ਜੇਠ ਆਪੇ ਆ, ਜੇਠ ਆਪੇ ਪੈ ਜਾਣੀ ਆ।
ਨਹੀਂ ਤਾਂ ਬੱਕਰੀ ਹੋਣ ਲੱਗੀ ਬੱਕਰੀ ਮੱਖੀ ਹੋਣ ਲੱਗ ਜਾਂਦਾ ਪਹਿਲਾ ਬੱਚਾ ਨਿਕਲਿਆ।
ਆ ਪੈ ਜੂ ਜੇਰ ਤਾਂ।
ਮੈਨੂੰ ਪਹਿਲਾਂ ਯਾਦ, ਮੈਂ ਕਿਹਾ ਬੱਚਾ ਨਾ ਮਰਿਆ, ਮੈਨੂੰ ਫਿਰ ਲਾਣਾ ਚੱਕ
ਪਰੇ ਹੋ ਜਾ, ਹੁਣ ਪਾਣੀ ਲਿਆ ਬਾਲਟੀ।
ਆ ਪਾਣੀ ਆ ਬੋਤਲ ਪਿਆ, ਆ ਬੋਤਲ ਪਿਆ, ਪਾਣੀ ਚੱਕ ਦੇ।
ਹੱਥ ਭਰੀ ਵਿਆਹ ਮਾਰ ਕੀ ਕਰਦਾ?
ਕੋਈ ਨਹੀਂ, ਹੱਥ ਧੋਆ ਦੇ ਦੇ ਲੈ ਰਾਜੂ।
ਪਰੇ ਹੋ, ਪਿੱਛਾਂ ਹੋ।
ਫਿਰ ਆਪੀ ਸਮਝ ਬਾਈ ਯਾਰ
ਮੈਂ ਧੋ ਲੂੰ ਹੱਥ, ਕੋਈ ਨਹੀਂ ਦੀ ਜਾਨ ਬਚੇ ਵਿਚਾਰੀ ਦੀ।
ਬਸ ਜਾਣ
ਬਸ ਚੱਕ ਲਿਆਉਣੇ ਨੂੰ।
ਬਾਈ ਕਿਸੇ ਬਗਾਨੇ ਡੰਗਰ ਤੇ ਮੈਂ ਹੱਥ ਪਾਉਣਾ ਨਹੀਂ ਚਾਹੁੰਦਾ ਸੀ। ਆਪਦੀਆਂ ਬੱਕਰੀਆਂ ਮੈਂ ਨੇਕਾਂ ਸੌ ਸਮਾਈਆਂ ਨੇ, ਸਾਲੀਆਂ ਮਰਦੀਆਂ ਮਰਦੀਆਂ ਕੁੰਡੀਆਂ ਐ ਫਸੇ ਹੋਏ ਬੱਚੇ ਆਪ ਚ ਜਾਲ ਮਾਰਤੀ। ਮੈਂ ਕੁਛ ਹੋ ਗਿਆ, ਮੇਰੀ ਬੇਇੱਜ਼ਤੀ ਇਹਦੇ ਚ।
ਨਹੀਂ, ਆਪਾਂ ਤੈਨੂੰ ਛੋੜ ਦਿੱਤੀ ਸੀ ਬਾਬਾ। ਮੈਂ ਕਿਹਾ ਤੂੰ ਬੱਚਾ ਕੱਢ ਦੇ।
ਤੁਸੀਂ ਛੂਟ ਦਿੱਤੀ ਹੈ ਤਾਂ ਮੈਂ ਹੱਥ ਕਰਿਆ।
ਮੈਂ ਬੱਚਾ ਕੱਢ ਦੇ ਕਿਵੇਂ ਯਾਰ।
ਇਹ ਤੁਹਾਡੀ ਰੱਬ ਨੇ ਸੁਣ ਲਈ, ਆ ਵੀ ਬਚੂਗਾ।
ਓਏ ਅਗਲੇ ਤੋਂ ਇਜਾਜ਼ਤ ਲੈ ਲਓ।
ਬਾਟੂ ਹੁਣ ਕੋਈ ਦਿੱਕਤ ਨਹੀਂ।
ਤਿੰਨ ਬੱਚੇ ਸੀ ਬਾਈ ਜੀ, ਉਹ ਛੋਟਾ ਹੀ ਗਲ ਗਿਆ।
ਇਹਦਾ ਬਾਜੂ ਉਹ ਮੂੰਹ ਆਨਾ ਚਾਹੇ ਮੂੰਹ
ਹਾਂ, ਮੈਂ ਪਾਣੀ ਸੂਚਦਾ, ਇਹਨੂੰ ਕੁਛ ਨਹੀਂ ਹੁੰਦਾ। ਚੱਕ ਭਾਈ, ਵੰਡ ਦੇ ਫੋੜ ਹੁਣ ਸਾਰਿਆਂ ਨੂੰ ਲਿਆ ਕੇ ਵੀ ਸਾਡੇ ਘਰੇ ਮੁੰਡਾ ਹੋਇਆ।
ਇਹਦਾ ਹੋਇਦਾ ਹਾਂ ਤੇ ਲਾ।
ਇੱਕ ਨਹੀਂ ਦੋ ਹੋ ਗਏ, ਇੱਕ ਚੱਲਦਾ ਹੀ ਗੁਜ਼ਰ ਗਿਆ, ਅੰਦਰ ਪੱਟ ਲਾ ਕੇ ਸੁੱਕ ਗਿਆ।
ਬੱਕਰੀ ਨੂੰ ਵੀ ਪਾਣੀ ਪਿਲਾ ਦੋ, ਪੀਊਗੀ ਪਾਣੀ ਇਹ।
ਹਟ ਜਾ, ਨਾ ਨਾ ਨਾ, ਹਜੇ ਨੂੰ ਪੀ ਪਾਣੀ।
ਜਾਨ ਬਚ ਗਈ ਵਿਚਾਰੀ ਦੀ। ਜਿਵੇਂ ਇੰਨਾ ਟਾਈਮ ਹੋ ਗਿਆ ਸੀ, ਘੰਟਾ, ਉਹ ਬੱਚਾ ਸਾਰਾ ਜਾਲੇ ਸਾਫ਼ ਕਰ ਗਿਆ।
ਨਹੀਂ, ਚਲੋ ਰੱਬ ਦੀ ਚੜਾਈ ਆ ਬਾਈ, ਮੈਂ ਨਹੀਂ ਕੁਛ।
ਆ ਪੱਤ ਤੀ ਜੀ,
ਥੋੜਾ ਜਿਹਾ ਹੋਰ ਪਾ। ਪੱਤ ਲੱਗਿਆ ਹੋਇਆ ਸੀ ਬਾਈ ਅੰਦਰ, ਸੋਕਾ ਪੈ ਗਿਆ ਬੱਚੇ ਨੂੰ।
ਪੱਤ ਤੀ।
ਉਹ ਪੱਤ ਲੱਗਿਆ ਹੋਇਆ ਰਿਹਾ, ਦੋ ਜਿਉਂਦੇ ਰਹੇ।
ਓਏ ਹੈਲੋ, ਕੀ ਗੱਲ ਵੀਰੇ? ਬੱਕਰੀ ਵਾਲਾ ਬਾਈ ਕਿਹੜਾ ਗਾ?
ਐ ਬਈ ਇਹ ਬਾਈ ਇਹ ਹੈ ਜੀ।
ਬ- ਬੱਕਰੀ ਵਾਲੇ ਮੁੰਡੇ ਵੀਰੇ, ਹੈਲੋ, ਬੱਕਰੀ ਯਾਰ ਸਾਈਡ ਤੇ ਕਰ ਲਓ, ਨਹੀਂ ਤੇ ਬੱਕਰੀਆਂ ਸਮਾਨ ਪਾਉਣਾਗਾ।
ਹਾਂ
ਕੋਈ ਨਾ, ਕੋਈ ਨਾ।
ਹਾਂ, ਮੇਰੇ ਸੋਹਣੇ ਭਾਈ ਬਣ ਕੇ, ਠੀਕ ਆ, ਨਿਬੜ ਗਿਆ ਕੰਮ ਹੁਣ।
ਠੀਕ ਹੈ, ਕੋਈ ਨਹੀਂ, ਗੱਲ ਠੀਕ ਹੈ। ਇੱਕ ਐ ਕਰ, ਇਹਦੇ ਨਾ ਨਿੰਮਾ ਬੂਟ ਦਾ ਦੋ ਐਮ ਐਲ, ਇੱਕ ਟਾਰਾਮਾਈਸੀਨ ਦਾ ਦੋ ਐਮ ਐਲ, ਬੱਕਰੀ ਦੇ ਦੋ ਟੀਕੇ ਲਾ ਦੇ।
ਇੰਨਾ ਕੰਮ ਕਰ। ਹਾਂ।
ਕੀ ਉਹ ਰਹਿਣ ਦੇ ਯਾਰ, ਉਹ ਰਹਿਣ ਦੇ।
ਨਹੀਂ ਨਹੀਂ ਲੈ ਲਾ।